ਵੱਡੀਏ, ਕਿਉਂ? ਆਹ ਕੰਧਾਂ ਦੇ ਉੱਤੇ ਮੇਰਾ ਇਰਾਦਾ ਕੱਚ ਨਾ ਲਵਾ ਦਈਏ।
ਵੱਡਾ ਮਹਾਰਾਜਾ ਪਟਿਆਲਾ, ਗਾੜੀ ਤੂੰ ਬੜਾ ਘਰ ਚ ਸੋਨਾ ਰੱਖਿਆ ਵਾ, ਲਵਾਉਣਾ ਇਹਨੇ ਕੱਚ ਕੰਧਾਂ ਤੇ।
ਨਖੱਤਿਆ, ਖੁਰੇ ਨੂੰ ਤੇ ਤੇਰੇ ਕੋਲ ਹਾਲੇ ਤੱਕ ਬੂਹਾ ਲੱਗਾ ਨਹੀਂ ਆ, ਉੱਥੇ ਵੀ ਚਾਦਰ ਬੰਨ੍ਹੀ ਆ, ਗੱਲਾਂ ਕਰਦਾ ਕੱਚ ਲਵਾਉਣ ਦੀਆਂ।
ਤੂੰ ਬੂਹਿਆਂ ਦੀ ਗੱਲ ਕਰਨੀ ਆ, ਮੈਂ ਤੇ ਇੱਥੇ ਕੋਠੀ ਪਾਉਣੀ ਸੀ ਕੋਠੀ, ਅਮਰੀਕਾ ਜਾਣਾ ਸੀ ਮੈਂ, ਪਰ ਆਹ ਟਰੰਕ ਜਿਹੇ ਨੇ ਕੰਮ ਖਰਾਬ ਕਰਤਾ ਸਾਰਾ। ਜਹਾਜ਼ ਭਰ ਭਰ ਪੰਜਾਬੀਆਂ ਨੂੰ ਇੱਧਰ ਘੱਲੀ ਜਾਂਦਾ ਵਾ।
ਵੇ ਨਖੱਤਿਆ, ਉਹਦਾ ਨਾਂ ਟਰੰਕ ਨਹੀਂ, ਟਰੰਪ ਵਾ।
ਕੋਈ ਨਹੀਂ, ਜਿਹੜਾ ਮਰਜ਼ੀ ਹੋਵੇ, ਬਾਹਰ ਤਾਂ ਹੁਣ ਮੈਂ ਜਾਣਾ ਹੀ ਜਾਣਾ।
ਬਾਹਰ ਜਾਣਾ ਪੜ੍ਹਿਆ ਲਿਖਿਆ ਦਾ ਕੰਮ ਆ, ਤੇਰੇ ਵਰਗੇ ਅਨਪੜ੍ਹਾਂ ਦਾ ਨਹੀਂ।
ਸਹੀ ਗੱਲ ਆ ਵੀ ਵੈਸੇ ਕੰਮ ਤੇ ਉੱਥੇ ਪੜ੍ਹਿਆ ਲਿਖਿਆ ਵਾ, ਤੈਨੂੰ ਕਿਉਂ ਆਂਦਾ ਵਾ? ਨਾਲੇ ਪਾਸਪੋਰਟ ਤੇ ਤੇਰਾ ਬਣਿਆ ਨਹੀਂ, ਜਾਣਾ ਤੂੰ ਕਣਕ ਵਾਲੇ ਕਾਰਡ ਤੇ ਆ।
ਸਹੀ ਗੱਲ ਆ, ਨੀ ਬੜਾ ਨਲਾਇਕ ਏ। ਇੱਕ ਦਿਨ ਇਹਨੂੰ ਕਿਹਾ ਸੈਂਟਰ ਤੇ ਸਮਾਨ ਲਿਆ ਤੇ ਹੁਣ ਤੇਰੇ ਟੂਟੀਆਂ ਜਾ ਕੇ।